ਦੀ ਕੋਈ ਕਮੀ ਨਾ ਹੋਣ ਦਿਓ। ਕਿੱਲੇ ਤਾਂ ਮੈਂ ਪੰਜਾਹ ਤੋਂ ਪਚਵੰਜਾ ਬਣਾ ਦੂੰ।
ਖਾ ਲੈ ਚੂਰੀ।
ਸੀਪੋ।
ਆ ਆ, ਵੱਡੀ ਮੰਮਾ, ਮੈਨੂੰ ਗੋਦੀ ਚੱਕ ਲਾ।
ਪਾਸੇ ਹੋ ਹਾਂ।
ਵੱਡੀ ਮੰਮਾ, ਡਾਕਟਰ ਕੀ ਕਹਿੰਦੀ? ਮੇਰੀ ਦੂਜੀ ਬਾਂਹ ਮੇਰਾ ਛੋਟਾ ਭਾਈ ਆਊਗਾ ਕਿ ਨਹੀਂ?
ਆਊਗਾ ਪੁੱਤ, ਆਊਗਾ, ਥੋੜਾ ਲੇਟ ਆਊਗਾ।
ਫਿਰ ਕੀ ਲੋੜ ਹੈ ਜੇ ਲੇਟ ਆਊਗਾ? ਮੈਂ ਹੈਗਾ ਨਾ ਵੱਡੀ ਮੰਮਾ।
ਭੱਜ ਜਾ ਤੂੰ ਆਪਦੀ ਬੇਬੇ ਕੋਲ, ਚੱਲ।
ਹੂੰ, ਕੋਈ ਨਾ ਵੱਡੀ ਮੰਮਾ।
ਉਹ ਤੂੰ ਚੱਲ।
ਯਾਰ, ਕਿੰਨੇ ਪਿਆਰ ਨਾਲ ਤਾਂ ਤੈਨੂੰ ਵੱਡੀ ਮਾਮਾ ਕਹਿੰਦਾ, ਘੁਆਲਿਆ ਕਰ, ਤੇਰਾ ਕੀ ਜਾਂਦਾ।
ਤੈਨੂੰ ਪਤਾ ਤਾਂ ਹੈ ਕਿਉਂ ਵੱਡੀ ਮਾਮਾ ਵੱਡੀ ਮਾਮਾ ਕਰਦਾ ਹੈ? ਇਹਦੀ ਮਾਂ ਇਹਨੂੰ ਸਿਖਾ ਕੇ ਭੇਜਦੀ ਹੈ।
ਬੇਬੇ, ਮੈਨੂੰ ਲੱਗਦਾ ਜ਼ਮੀਨ ਆਪਣੇ ਹੱਥੋਂ ਗਈ।
ਕਿਉਂ ਪੁੱਤ, ਕੋਈ ਜਵਾਕ ਹੋਣ ਵਾਲਾ ਉਹਨਾਂ ਦੇ ਘਰੇ? ਕੋਈ ਕੋਈ ਖੁਸ਼ਖਬਰੀ ਆ?
ਬੇਬੇ, ਕੋਈ ਖੁਸ਼ਖਬਰੀ ਨਹੀਂ, ਬਸ ਉਹ ਚਲਾਕ ਬੜੇ ਨੇ।
ਹਾਏ ਹਾਏ ਵੇ, ਤੂੰ ਤੇ ਤਰਾਹ ਹੀ ਕੱਢਤਾ ਸੀ। ਵੇ ਪੁੱਤ, ਵੇ ਆਪਾਂ ਘੱਟ ਚਲਾਕ ਆ? ਪੂਰੇ ਪੰਜਾਹ ਕਿੱਲੇ ਜ਼ਮੀਨ ਆ, ਕਿਸੇ ਤਰ੍ਹਾਂ ਵੱਡੀ ਮੰਮਾ ਬਣਾ ਲਾ ਉਹਨੂੰ।
ਠੀਕ ਆ ਬੇਬੇ, ਮੈਂ ਕੁਝ ਕਰਦਾ, ਪਰ ਮੇਰੇ ਤੋਂ ਇਹ ਸਕੂਲ ਦਾ ਜੱਬ ਨਹੀਂ ਹੋਣਾ।
ਨਾ ਜਾਈ ਸਕੂਲ, ਸਕੂਲਾਂ 'ਚ ਕੀ ਰੱਖਿਆ ਹੋਇਆ?
ਕਿਉਂ ਨਹੀਂ ਤੂੰ ਜਾਣਾ ਸਕੂਲ ਓਏ?
ਉਹ ਤੂੰ ਚੁੱਪ ਕੀਤਾ ਰਹਿ, ਉਹਨੂੰ ਬਣਾ ਲਾ ਡੀਸੀ। ਪੁੱਤ, ਛੇਤੀ ਕੁਛ ਕਰ ਲਾ, ਹਾਲੇ ਤਾਂ ਤੂੰ ਗੱਲੂ ਮੋਲੂ ਜਿਹਾ ਏਂ। ਵੱਡਾ ਹੋ ਕੇ ਤੇ ਮੈਨੂੰ ਵੀ ਚੰਗਾ ਨਹੀਂ ਲੱਗਣਾ। ਮੈਨੂੰ ਤੇ ਡਰ ਆ ਕਿਤੇ ਦੂਜਾ ਕੰਮ ਹੀ ਨਾ ਕਰ ਲੈਣਾ।
ਮਿੱਠੂ, ਆ ਜਾ ਪੁੱਤ, ਆ ਜਾ।
ਵੱਡੀ ਮੰਮਾ, ਵੱਡੀ ਮੰਮਾ, ਤੁਸੀਂ ਆ ਗਏ? ਤੁਹਾਨੂੰ ਪਤਾ ਮੇਰੀ ਅਕਲ ਜਾੜ ਨਿਕਲ ਆਈ ਹੈ।
ਮਿੱਠੂ, ਜਾ ਪੁੱਤ ਯਾਰ।
ਪੁੱਤ, ਚੂਰੀ ਖਾਏਗਾ?
ਮੈਨੂੰ ਲੱਗਦਾ ਤੁਹਾਡੇ ਵੀ ਅਕਲ ਜਾੜ ਨਿਕਲ ਆਈ ਹੈ।
ਹਾਂ, ਚੱਲ ਮੈਂ ਤੈਨੂੰ ਚੂਰੀ ਕੁੱਟ ਕੇ ਖਵਾਉਣੀ ਆ, ਆ ਜਾ।
ਇੱਕ ਤਾਂ ਪਤਾ ਨਹੀਂ ਪੰਚਾਇਤ ਵਾਲਿਆਂ ਨੂੰ ਕਿੱਥੋਂ ਪਤਾ ਲੱਗ ਗਿਆ ਮੈਂ ਪਿੰਡ ਆ ਗਿਆ। ਹੈਲੋ।
ਹਾਂ ਪੁੱਤ ਨਿਰਮਲ, ਵਧਾਈਆਂ ਭਾਈ, ਇੱਕ ਖੁਸ਼ਖਬਰੀ ਦੇਣੀ ਹੈ ਤੈਨੂੰ।
ਹਾਂ ਹਾਂ, ਹਾਂਜੀ ਹਾਂਜੀ।
ਆਪਣੀ ਕਿਰਨਾ ਵਿਆਹ ਨੂੰ ਮੰਨ ਗਈ।
ਵੱਡੀ ਮੰਮਾ, ਤੁਸੀਂ ਚੂਰੀ ਦੀ ਕੋਈ ਕਮੀ ਨਾ ਹੋਣ ਦਿਓ। ਕਿੱਲੇ ਤਾਂ ਮੈਂ ਪੰਜਾਹ ਤੋਂ ਪਚਵੰਜਾ ਬਣਾ ਦੂੰ।
ਖਾ ਲੈ ਚੂਰੀ।
ਸੀਪੋ।
ਆ ਆ।
ਕਿਰਨਾ ਵਿਆਹ ਨੂੰ ਮੰਨ ਗਈ।
ਸੱਚੀ?
ਬਸ ਕਹਿੰਦੀ ਮੇਰੀਆਂ ਦੋ ਕੁ ਸ਼ਰਤਾਂ ਆ।
ਕੀ?
ਇੱਕ ਤਾਂ ਕਹਿੰਦੀ ਵੀ ਉਹਨੂੰ ਇੱਕ ਪੇਟੀ ਦਿੱਤੀ ਸੀ, ਮੈਨੂੰ ਦੋ ਦਿਓ। ਇੱਕ ਕਹਿੰਦੀ ਵੀ ਉਹਨੂੰ ਇੱਕ ਦੀਵਾਨ ਬੈੱਡ ਦਿੱਤਾ ਸੀ ਤੇ ਮੈਨੂੰ ਇੱਕ ਡਬਲ ਬੈੱਡ ਦੇ ਦਿਓ। ਨਾਲੇ ਕਹਿੰਦੀ ਵੀ ਬਸ ਮੇਰਾ ਵੱਡੀ ਨਾਲ ਖਰਚਾ ਜ਼ਿਆਦਾ ਕਰਿਓ ਵਿਆਹ ਤੇ।
ਘਰਦਿਆਂ ਤੋਂ ਦੁੱਗਣਾ ਖਰਚਾ ਕਰਾਉਣਾ ਹੈ ਬਸ। ਮਨਜ਼ੂਰ ਆ। ਆਓ ਫਿਰ ਮੂੰਹ ਮਿੱਠਾ ਕਰੋ।
ਹਾਂ।
ਓਏ, ਚੂਰੀ ਤਾਂ ਮੇਰੀ ਹੈ।
ਛੱਡ ਯਾਰ, ਪਿੱਛੇ ਹਟ।
ਤੂੰ ਛੱਡ।
ਚਲੋ ਚਲੋ, ਉਧਰ ਹੋ ਜਾ।
ਤੁਸੀਂ ਚੰਗਾ ਨਹੀਂ ਕੀਤਾ ਵੱਡੀ ਮੰਮਾ, ਤੁਹਾਨੂੰ ਪਾਪ ਲੱਗੂਗਾ ਪਾਪ। ਉਹ ਚੋਰੇ, ਤੈਨੂੰ ਜ਼ਿਆਦਾ ਲੱਗੂਗਾ।
ਤੂੰ ਜਾਂਦਾ?
ਨਹੀਂ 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 ਨਹੀਂ, ਰੁਕ ਜਾ, ਰੁਕ ਜਾ।
ਦੱਸਦਾ ਤੈਨੂੰ।
ਜ਼ਿਆਦਾ ਲੱਗੂ ਨਾਲੇ ਹੋਰ।
ਆ ਜਾ, ਆ ਜਾ, ਨਾ ਆ ਜਾ, ਦੇਖ ਲੂੰਗਾ ਤੈਨੂੰ।
ਲੈ।